ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲਦਾ ਜੀ ਕੰਮਕਾਰ ਮੇਰਾ ਖੇਤੀਬਾੜੀ ਦਾ, ਜਿਹੜਾ ਪਾਣੀ ਲਾਉਣ ਲੱਗਿਆ ਕਣਕ ਜਿੱਥੇ ਵੱਢੀ ਦੀ ਆਪਾਂ ਨੇ। ਹਲੇ ਬਾਹੇ ਨਹੀਂ ਖੇਤ ਹੈਗੇ। ਆ ਦੇਖੋ ਇੱਧਰ, ਉਵੇਂ ਹੀ ਆਪਾਂ ਸਿੰਜਤੇ ਇਹ ਖੇਤ। ਦੋ ਕੁ ਕਿਆਰੇ ਰਹਿ ਗਏ, ਉੱਧਰ ਚੱਲਦੀ ਆ ਮੋਟਰ ਆਪਣੇ। ਹੁਣ ਜਦ ਬੱਤ ਆ ਜਾਊਗਾ ਫਿਰ ਇਹਨੂੰ ਵਾਹ ਦਾਂਗੇ ਤਵੀਆਂ ਨਾਲ। ਤੇ ਵਿੱਚੇ ਫਿਰ ਇਹ ਇਹਦਾ ਖਾਦ ਬਣ ਜੂਗੀ। ਆਪਾਂ ਪਰਾਲੀ ਵੀ ਵਿੱਚੇ ਵਾਹੀ ਤੀ, ਦੇਖੋ ਭੋਰਾ ਨਹੀਂ ਹੁਣ ਦਿਖ ਰਹੀ ਪਰਾਲੀ, ਭੋਰਾ ਵੀ ਨਹੀਂ ਵਿੱਚ ਦਿਖਦੀ। ਸੋ ਇਸ ਤਰ੍ਹਾਂ ਨਾਲੇ ਖਾਦ ਪੈ ਜਾਂਦੀ ਆ, ਨਾਲੇ ਅੱਗ ਤੋਂ ਬਚਾਅ ਹੋ ਜਾਂਦਾ। ਜਿਹੜੇ ਜੀਵ ਜੰਤੂ ਨੇ ਉਹ ਬਚ ਜਾਂਦੇ ਨੇ ਮਚਣੋਂ। ਸੋ ਕਈ ਸਾਲ ਹੋ ਗਏ ਇਹ ਕਣਕ ਦਾ ਨਾੜ ਵਿੱਚੇ ਵਾਹੁੰਦੇ ਆ ਅਸੀਂ। ਥੋੜ੍ਹਾ ਬਹੁਤਾ ਨੁਕਸਾਨ ਤਾਂ ਹੁੰਦਾ ਜਦੋਂ ਜੀਰੀ ਲਾਉਂਦੇ ਆ। ਜਦੋਂ ਜੀਰੀ ਲਾਉਂਦੇ ਆ ਫਿਰ ਇਹ ਜਿਹੜਾ ਫੂਸ ਹੁੰਦਾ ਥੋੜ੍ਹਾ ਉੱਪਰ ਤਰ ਕੇ ਆ ਜਾਂਦਾ, ਪਰ ਹਵਾ ਨਾਲ ਇੱਕ ਸਾਈਡ 'ਤੇ ਲੱਗ ਜਾਂਦਾ। ਫਿਰ ਉਹ ਤੰਗਲੀਆਂ ਨਾਲ ਚੱਕ ਕੇ ਵੱਟ 'ਤੇ ਕੱਢ ਦਈਦਾ ਅਤੇ ਉੱਥੇ ਜਿਹੜੇ ਡਾਲ ਹੁੰਦੇ ਨੇ ਦੁਬਾਰਾ ਲਾ ਦਈਦੇ ਨੇ। ਪਨੀਰੀ ਜੀਰੀ ਪਨੀਰੀ ਹੁੰਦੀ ਹੈ ਜਿਹੜੀ, ਉਹ ਦੁਬਾਰਾ ਲਾ ਦਿੰਦੇ ਆ। ਸੋ ਥੋੜ੍ਹਾ ਬਹੁਤਾ ਤਾਂ ਹੁੰਦਾ ਹੀ ਆ ਨੁਕਸਾਨ, ਪਰ ਉਹਨਾਂ ਫਾਇਦਾ ਵੀ ਆ। ਇੱਕ ਜੀਵ ਜੰਤੂ ਨਹੀਂ ਬ ਮਰਦੇ ਅਤੇ ਦੂਜਾ ਖਾਦ ਪੈ ਜਾਂਦੀ ਹੈ ਵਿੱਚ। ਐਤਕੀ ਪਰਾਲੀ ਅਸੀਂ ਵਿੱਚ ਵਾਹੀ ਦੀ, ਵਧੀਆ ਕਣਕ ਨਿਕਲੀ ਆ। ਝਾੜ ਸਾਰੇ ਸਾਲਾਂ ਨਾਲੋਂ ਸਾਡਾ ਐਤਕੀ ਝਾੜ ਵਧੀਆ ਰਿਹਾ। ਸੁਪਰ ਸੀਡਰ ਨਾਲ ਕਣਕ ਬੀਜੀ ਦੀ ਆਪਾਂ ਨੇ। ਸੋ ਉੱਧਰ ਵੀ ਦਿਖਾਉਂਦੇ ਤੁਹਾਨੂੰ ਪਾਣੀ ਪੈਂਦਾ ਆਪਣੇ। ਦੋ ਕੁ ਕਿਆਰੇ ਰਹਿ ਗਏ।
ਪੰਜ ਚਾਰ ਦਿਨਾਂ ਤੱਕ ਬੱਤ ਆਜੂ, ਫਿਰ ਤਵੀਆਂ ਨਾਲ ਵਾਹ ਦੇਵਾਂਗੇ। ਆਹ ਦੇਖੋ, ਪਾਣੀ ਨਾਲੇ ਹੁਣ ਟੰਡੇ ਕਾਲੇ ਹੋ ਗਏ ਜੀ, ਇਹ ਕਾਲੇ ਹੋ ਚੱਲੇ। ਚਲੋ ਤੁਹਾਨੂੰ ਉਧਰ ਵੀ ਦਿਖਾਉਣਾ ਫਿਰ। ਉਹ ਇਹੋ ਜਿਹੇ ਪੰਛੀ ਜ਼ਿਆਦਾਤਰ ਪਿੰਡਾਂ 'ਚ ਦੇਖਦੇ ਨੇ, ਖੇਤਾਂ 'ਚ। ਉਹ ਤਿਤਲੀਆਂ ਇਹ ਖੇਤਾਂ 'ਚ ਦੇਖਣ ਨੂੰ ਮਿਲਦੀਆਂ ਨੇ। ਸੋ ਆਹ ਆਪਾਂ ਨੇ ਜਿਹੜੀ ਸਰ੍ਹੋਂ ਦੀ ਸਰ੍ਹੋਂ ਦੇ ਵਿੱਚ ਰਹਿੰਦ ਖੂੰਹਦ ਵਿੱਚ ਵਾਹਤੀ ਤੀ ਟੰਡੇ ਜੇ।
ਸੋ ਇਹ ਤੁਹਾਨੂੰ ਪਹਿਲਾਂ ਵੀ ਦਿਖਾਇਆ ਤੁਹਾਨੂੰ ਆਪਣੇ ਇਹ। ਦੇਖੋ ਜੀ ਖੇਤਾਂ ਦਾ ਨਜ਼ਾਰਾ। ਇੱਧਰ ਮੱਕੀ ਖੜੀ ਆਪਣੀ। ਸੋ ਚਲੋ ਜੀ, ਤੁਹਾਨੂੰ ਉੱਧਰ ਪਾਣੀ ਪੈਂਦਾ ਵੀ ਦਿਖਾ ਦਾਂ, ਜਿਹੜੇ ਆਪਣੇ ਦੋ ਕਿਆਰੇ ਰਹਿੰਦੇ ਨੇ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਸੋ ਕਿਰਪਾ ਕਰਕੇ ਜਾਂਦੇ ਜਾਂਦੇ ਲਾਈਕ, ਸ਼ੇਅਰ, ਕਮੈਂਟ ਕਰ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਪਾਣੀ ਪੈਂਦਾ।